ਬਹੁਤ ਹੀ ਸਤਿਕਾਰਯੋਗ ਪੂਰਨ ਸਾਧ ਸੰਗਤ ਜੀ ਅੱਜ ਮੈਂ ਸਾਰਿਆਂ ਨੂੰ ਸਰ ਸ਼ਾਮ ਜੀ ਜਨਮ ਦਿਵਸ ਤੇ ਲੱਖ ਲੱਖ ਮੁਬਾਰਕਬਾਦ ਦਿੰਦਾ ਬਹੁਤ ਬੜਾ ਸੰਗਤ ਆਈ ਹੈ ਹਾਲ ਭਰਿਆ ਪਿਆ ਹੈ ਲੋਕਾਂ ਦੇ ਵਿੱਚ ਬਹੁਤ ਬੜਾ ਉਸ਼ਾ ਹੈ ਜਦੋਂ ਇਹ ਸ਼ੁਰੂ ਕੀਤਾ ਛੋਟੀ ਜਿਹੀ ਜਗ੍ਹਾ ਤੋਂ ਸ਼ੁਰੂ ਕੀਤਾ ਸੀ ਅੱਜ ਪੂਰੇ ਬਾਹਰ ਬਣ ਕੇ ਬਹੁਤ ਥੋੜਾ ਬਣ ਗਿਆ ਤੇ ਮੈਂ ਸਾਰੀ ਬ੍ਰਹਮਣ ਸਭਾ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ ਤੇ ਸਾਰੇ ਤਕਰੀਬਤ ਤੇ ਸਵਾਣਾ ਸਾਰੇ ਆਇਆ ਹੋਇਆ ਅੱਜ ਇੱਥੇ ਤੇ ਜਿੰਨੇ ਵਧਾਈ ਦੀ ਉਹਨੀ ਥੋੜੀ ਐ ਮੈਂ ਮੇਰਤਲ ਸਾਹਿਬ ਬੋਬਿਲ ਸਾਹਿਬ ਫਲਾਨ ਜੀ ਸਾਡੇ ਪਤਾ ਜੀ ਅਮਰਜੀਤ ਜੀ ਬੱਲੂ ਜੀ ਮਾਣ ਸਾਹਿਬ ਸਾਰਿਆਂ ਨੂੰ ਲੱਖ ਲਖ ਵਧਾਈ ਤੇ ਪਰਮਾਤਮਾ ਅਗੇ ਬੈਗਰੂਗੇ ਇਹ ਅਰਦਾਸ ਕਰਨਾ ਕਿ ਇਹ ਦਿਨ ਜੁਕੜੀ ਰਾਤ ਚੌਕ ਵਿੱਚ ਠੱਗੀ ਕਰੇ ਤੇ ਆਪਾਂ ਸਾਰੇ ਖੁਸ਼ ਖੁਸ਼ੀ ਦੇ ਨਾਲ ਜੜਾ ਬਣਾਏ ਤੇ ਇਹਨਾਂ ਦੀ ਬਦੌਲਤੀ ਇੱਥੇ ਸਾਰਾ ਇਹ ਜਿੰਨਾ ਵਿਸਤਾਰ ਹੋਇਆ ਸਰਦਾਰ ਸਰਦਾਰ ਸਰਜੀਤ ਸਿੰਘ ਰਖੜਾ ਦੀ ਬਦੌਲਤੀ ਹੋਇਆ ਇਹਨਾਂ ਨੇ ਖੁੱਲੇ ਗੱਫੇ ਦਿੱਤੇ ਨੇ ਮੇਰਾ ਕਹਿ ਲਿਆ ਵੀ 30-35 ਲੱਖ ਰੁਪਏ ਇਹਨਾਂ ਨੇ ਗਰਾਂਟ ਆਪਣੇ ਸਮੇਂ ਦੇ ਵਿੱਚ ਦਿੱਤੀ ਹੈ ਸਰਕਾਰ ਦੇ ਹੰਦੇ ਇਸ ਕਰਕੇ ਅਸੀਂ ਰਖੜਾ ਸਾਹਿਬ ਦਾ ਦਿਲ ਦੀਆਂ ਗਰਾਂਈਆਂ ਤੋਂ ਬ੍ਰਾਹਮਣ ਸਭਾ ਸਾਰੀ ਧੰਨਵਾਦ ਕਰਦੀ ਹੈ ਹਮੇਸ਼ਾ ਇਹਨਾਂ ਦੀ ਰਣੀ ਰਹੇਗੀ ਤੇ ਰਖੜਾ ਸਾਹਿਬ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ ਰਖ ਰਹਾ ਹਾਂ ਸਾਰਿਆਂ ਨੂੰ ਮੁਬਾਰਕਬਾਦ ਅੱਜ ਸ਼ੁਭ ਮੌਕੇ ਤੇ ਤੁਸੀਂ ਆਏ ਬ੍ਰਹਮਣ ਸਵਾ ਪਰਸ਼ਰਮ ਜਨਮ ਦਿਤੀ ਕੀ ਕਹਿਣਾ ਹੈ ਤੁਹਾਡਾ ਇਸ ਤੇ ਸਭ ਤੋਂ ਪਹਿਲਾਂ ਭਗਵਾਨ ਪਰਸ਼ੂਰਾਮ ਜੀ ਦੀ ਜਨਮ ਦਿਨ ਨਾਲ ਸਾਰੇ ਬ੍ਰਹਮਣ ਸਵਾ ਸਾਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਪਰਮਾਤਮਾ ਸਾਡੇ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖੇ ਔਰ ਮੈਂ ਇੱਕ ਆਪਜੀ ਦੇ ਮੱਤਮ ਜਰੀਏ ਬੇਨਤੀ ਵੀ ਕਰੂੰਗਾ ਸਾਰੇ ਦੇਸ਼ ਵਾਸੀਆਂ ਨੂੰ ਕਿ ਕੋਈ ਵੀ ਮਜ਼ਮ ਨਹੀਂ ਸਿਖਾਉਂਦਾ ਕਿ ਅਸੀਂ ਇੱਕ ਦੂਜੇ ਨਾਲ ਬੈਰ ਰੱਖੀਏ ਜਾਂ ਅਸੀਂ ਕਿਸੇ ਦੀ ਜਾਨ ਲਈਏ ਜਾ ਕਿਸੇ ਨੂੰ ਕੋਈ ਮਾਰੀਏ ਕਰੀਏ ਸੋ ਇਸ ਕਰਕੇ ਕੋਈ ਵੀ ਧਰਮ ਹੈ Hindu ਧਰਮ ਹੈ Sikh ਹੈ ईसाई ਹੈ ਮੁਸਲਮਾਨ ਸਾਰੇ ਧਰਮ ਇਹੀ ਸਾਨੂੰ ਸਿਖਾਉਂਦੇ ਨੇ ਕਿ ਆਪਸ ਵਿੱਚ ਮਿਲ ਜੁਲ ਕੇ ਜਿਹੜਾ ਰਹਿਣਾ ਚਾਹੀਦਾ ਸੋ ਇਸ ਕਰਕੇ ਭਗਵਾਨ ਪਰਸ਼ੂਰਾਮ ਜੀ ਦੇ ਜੋ ਸਾਨੂੰ ਸੁਪਨੇ ਦਿਖਾਏ ਜੋ ਸਾਨੂੰ ਰਸਤੇ ਦਿਖਾਇਆ ਹੋਇਆ ਉਹਨਾਂ ਤੇ ਚੱਲਣ ਦੀ ਸਾਡੀ ਵੀ ਲੋੜ ਆ ਅੱਜ ਉਹਰੇ ਆਇਆ ਮੈਂ ਸਾਰੇ ਬ੍ਰਾਹਮਣ ਸਮਾਜ ਨੂੰ ਬੇਨਤੀ ਵੀ ਕੀਤੀ ਹੈ ਕਿ ਆਪਾਂ ਭਗਵਾਨ ਪਰਸ਼ੂਰਾਮ ਜੀ ਦੇ ਨਾਂ ਤੇ ਕੁਛ ਨਾ ਕੁਛ ਰੇ ਲਾਇਬ੍ਰੇਰੀ ਦੀ ਜਾਂ ਕੁਛ ਨਾ ਕੁਛ ਹੈ ਜਿਹੜਾ ਕਰੀ ਤਾਂ ਕਿ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੇ ਜਿਹੜੀਆਂ ਉਹਨਾਂ ਨੂੰ ਵੀ ਪਤਾ ਲੱਗੀ ਪਰਸ਼ੂਰਾਮ ਜੀ ਉਹਨੇ ਉਹਨਾਂ ਦਾ ਕੀ ਜੀਵਨੀਆ ਕੀ ਉਹਨਾਂ ਨੇ ਸਾਡੇ ਵਾਸਤੇ ਕੀਤਾ ਸੋ ਇਸ ਕਰਕੇ ਮੇਰੀ ਆਉਣ ਵਾਲੇ ਸਮੇਂ ਚ ਕੋਸ਼ਿਸ਼ ਹੈ ਕਿ ਕੁਛ ਨਾ ਕੁਛ ਉਹਨਾਂ ਦੇ ਨਾਂ ਤੇ ਜ਼ਰੂਰ ਕਰਾਂ ਕੁਛ ਜਿਹੜਾ ਕਸ਼ਮੀਰ ਤੇ ਪਹਿਲਗਾਮ ਹਮਲਾ ਹੋਇਆ ਇਸ ਤੇ ਤੁਹਾਡੀ ਕੀ ਟਿੱਪਣੀ ਹੈ ਦੇਖੋ ਜਿਹੜਾ ਹਮਲਾ ਉੱਥੇ ਹੋਇਆ ਉਹ ਨਿੰਦਣਯੋਗ ਹੈ ਉਥੇ ਮਤਲਬ ਕਿ ਸ਼ਬਦ ਨਹੀਂ ਹਨ ਕਿੰਨੇ ਕਾੜੇ ਸ਼ਬਦਾਂ ਚ ਵਿੱਚ ਉਹਨਾਂ ਦੀ ਨਿੰਦਾ ਕੀਤੀ ਜਾਏ ਔਰ ਉੱਥੇ ਦੇ ਜਿਹੜੇ ਲੋਕ ਨੇ ਉਹਨਾਂ ਨੇ ਬਹੁਤ ਹਰ ਤਰ੍ਹਾਂ ਦੀ ਹੈਲਪ ਹੈ ਜਿਹੜੀ ਕੀਤੀ ਹੈ ਜਿਹੜੇ ਕੋਈ ਹੋਟਲ ਵਾਲੇ ਤੇ ਉਹਨਾਂ ਨੇ ਪੈਸੇ ਵੀ ਨਹੀਂ ਲਏ ਹਨ ਔਰ ਜਿਹੜੇ ਕੋਈ ਡਰਾਈਵਰ ਤੇ ਉਹਨਾਂ ਨੇ ਵੀ ਹਰ ਤਰ੍ਹਾਂ ਦੀ ਹੈਲਪ ਕੀਤੀ ਹੈ ਜਿਹੜੇ ਗਾਈਡ ਨੇ ਉਹਨਾਂ ਨੇ ਹਰ ਤਰ੍ਹਾਂ ਦੀ ਹੈਲਪ ਕੀਤੀ ਆ ਪਰ ਕੁਝ ਜਿਹੜੇ ਧਰਮ ਦੀ ਆੜ ਦੇ ਵਿੱਚ ਆ ਕੇ ਜਿਹੜੇ ਇਹ ਕਾਨੂੰਨੀ ਹਰਕਤਾਂ ਕਰਦੇ ਨੇ ਉਹ ਬਖਸ਼ਯੋਗ ਨਹੀਂ ਹਨ ਉਹਨਾਂ ਨੂੰ ਕਦੇ ਬਖਸ਼ਿਆ ਨਹੀਂ ਜਾਣਾ ਚਾਹੀਦਾ ਕਿਉਂਕਿ ਇਹ ਇਨਸਾਨੀਅਤ ਦੇ ਨਾਂ ਦੇ ਉੱਤੇ ਧੱਬਾ ਨੇ ਉਹ ਲੋਕ ਸੋ ਇਸ ਕਰਕੇ ਸਰਕਾਰ ਨੂੰ ਕੇਂਦਰ ਸਰਕਾਰ ਨੂੰ ਵੀ ਚਾਹੀਦਾ ਕਿ ਜਿਨ੍ਹਾਂ ਨੇ ਕਾਨੂੰਨੀ ਹਰਕਤ ਕੀਤੀ ਹੈ ਉਹਨਾਂ ਨੂੰ ਸਖਤ ਸਜ਼ਾ ਜਿਹੜੀ ਉਹਦੀ ਮਿਲਣੀ ਚਾਹੀਦੀ ਹੈ ਔਰ ਆਵਾਮ ਨੂੰ ਬੇਨਤੀ ਆ ਕਿ ਕਿਸੇ ਦੇ ਵੀ ਬਹਿਕਾਬੇ ਚਾਕੇ ਕੋਈ ਗਲਤ ਕਦਮ ਨਾ ਪਟੋ ਕਿਉਂਕਿ ਅਸੀਂ ਸਾਰਿਆਂ ਨੇ ਇੱਥੇ ਹੀ ਰਹਿਣਾ ਇੱਕ ਦੂਜੇ ਨਾਲ ਰਲਮਿਲ ਕੇ ਰਹਿਣਾ ਸੋ ਆਪਸ ਵਿੱਚ ਭਾਈਚਾਰਕ ਸਾਂਝ ਹੈ ਜਿਹੜੀ ਉਹ ਬਣਾ ਕੇ ਰੱਖਣੀ ਹੈ ਡਾਕਟਰ ਸਾਹਿਬ ਕੀ ਕਹੋਗੇ ਜੇ ਤੁਸੀਂ ਇੱਥੇ ਪਰਸ਼ੀ ਰਾਮ ਦੀ ਜਨਮ ਦਿਨ ਦੇ ਮੌਕੇ ਤੇ ਪਹੁੰਚੇ ਦਿਖੋ ਜੀ ਬਹੁਤ ਵਧੀਆ ਉਦਮ ਹੈਗਾ ਹੈ ਸਮਾਜਿਕ ਮਿਲਣੀ ਹੈਗੀ ਹੈ ਨਾਲ ਦੀ ਨਾਲ ਜਿਹੜਾ ਬਲੱਡ ਡੋਨੇਸ਼ਨ ਦਾ ਕੈਂਪ ਹੈਗਾ ਹੈ ਲੋਕਾਂ ਨੂੰ ਪ੍ਰੇਰਿਆ ਜਾ ਰਿਹਾ ਕਿ ਉਹ ਮਤਲਬ ਇੱਕ ਬਹੁਤ ਅਦੁੱਤੀ ਧਾਨ ਜਿਹੜਾ ਖੂਨ ਦਾਨ ਹੈ ਉਹਦੇ ਵਾਸਤੇ ਲੋਕ ਅੱਗੇ ਆਣ ਹੈਗਾ ਔਰ ਬ੍ਰਾਹਮਣ ਸਭਾ ਹੋਰ ਵੀ ਬਹੁਤ ਸਮਾਜਿਕ ਕਾਰਜ ਬੜੇ ਸ਼ੌਕ ਨਾਲ ਸਾਰਾ ਸਾਲ ਕਰਦੀ ਹੈਗੀ ਮੈਨੂੰ ਬੇਨਤੀ ਕੀਤੀ ਗਈ ਸੀ ਕਿ ਮੈਨੂੰ ਚਿੱਠੀ ਆਈ ਸੀ ਕਿ ਇਹਨਾਂ ਦੀ ਗ੍ਰਾਂਟ ਦੇਣੀ ਹੈਗੀ ਹੈ ਮੈਂ ਪ੍ਰਧਾਨ ਸਾਹਿਬ ਨਾਲ ਬੈਠ ਕੇ ਅਸੀਂ ਅਗਲੇ ਹਫਤੇ ਗ੍ਰਾਂਟ ਫਾਈਨਲ ਕਰ ਦੇਵਾਂਗੇ ਜੀ ਸਭ ਤੋਂ ਪਹਿਲਾਂ ਇਸ ਪਾਵਨ ਜਨਮ ਦਿਤੀ ਤੇ ਭਗਵਾਨ ਸ਼੍ਰੀ ਪਰਸ਼ੂਰਾਮ ਜੀ ਦੀ ਪਾਵਨ ਜਨਮ ਦਿਤੀ ਤੇ ਸਾਰਿਆਂ ਨੂੰ ਲੱਖ ਲੱਖ ਵਧਾਈ ਹੋਵੇ ਬੜੀ ਖੁਸ਼ੀ ਦਾ ਦਿਨ ਹੈ ਬਹੁਤ ਪਵਿੱਤਰ ਦਿਨ ਹੈ ਔਰ ਆਏ ਸਾਲ ਹੀ ਬ੍ਰਾਹਮਣ ਸਭਾ ਵੱਲੋਂ ਸ਼੍ਰੀ ਪਰਸ਼ੂਰਾਮ ਤਰੰਸ਼ਾਲਾ ਦੇ ਵਿੱਚ ਧੂਮ-ਧਾਮ ਨਾਲ ਅਸੀਂ ਮਨਾਨੇ ਆ ਸਾਰਾ ਸੁਆਣਾ ਇਕੱਠਾ ਹੋ ਕੇ ਇਸ ਪਾਵਨ ਦਿਵਸ ਨੂੰ ਮਨਾਇਆ ਜਾਂਦਾ ਹੈ ਭਗਵਾਨ ਪਰਸ਼ੀਰਾਮ ਜੀ ਭਗਵਾਨ ਵਿਸ਼ਨੂੰ ਜੀ ਦੇ 6ਵੇਂ অবতার ਹੋਏ ਹੈ ਉਹਨਾਂ ਦਾ ਇਸ ਦੁਨੀਆ ਆਣਾ ਜੋ ਬਹੁਤ ਵੱਡੇ ਪਾਪ ਸੀ ਪਾਪਾਂ ਦਾ ਨਾਸ ਕਰਨ ਵਾਸਤੇ ਉਸ ਦੁਨੀਆ ਚ ਆਏ ਹੈ ਔਰ ਮੈਂ ਸਮਝਦਾ ਕਿ ਅੱਜ ਦੇ ਜਿਸ ਤਰ੍ਹਾਂ ਦੇ ਹਾਲਾਤ ਨੇ ਅੱਜ ਫੇਰ ਭਗਵਾਨ ਪਰਸ਼ੂਰਾਮ ਜੀ ਬਣ ਕੇ ਕੋਈ ਅਵਤਾਰ ਇੱਥੇ ਆਣਾ ਚਾਹੀਦਾ ਹੈ ਜਿਸ ਤਰ੍ਹਾਂ ਦੇ ਹਾਲਾਤ ਸਾਡੇ ਹਿੰਦੁਸਤਾਨ ਦੇ ਵਿੱਚ ਹੈ ਤੁਸੀਂ ਦੇਖਿਆ ਹੀ ਹੈ ਕਿੰਨਾ ਵੱਡਾ ਕਾਹਨ ਸਾਡੇ ਜੰਕੇ ਚ ਜੋ ਹੋਇਆ ਦਿਲ ਦਹਿਲਾਨ ਵਾਲਾ ਕਿ ਸਾਡੇ ਹਿੰਦੁਸਤਾਨ ਦੇ ਦੁਸ਼ਮਣ ਪਾਕਿਸਤਾਨੀ ਅਤਵਾਦੀ ਇੰਡੀਆ ਦੇ ਵਿੱਚ ਹਿੰਦੁਸਤਾਨ ਦੇ ਵਿੱਚ ਆ ਕੇ ਸਾਡੇ ਹਾਸਤੇ ਵਾਸਤੇ ਕੀ ਪਰਿਵਾਰਾਂ ਨੂੰ ਮਾਰ ਕੇ ਉਜਾੜ ਕੇ ਚਲੇ ਗਏ ਆ ਕੋਈ ਉਹਨਾਂ ਦੀ ਦੇਖਰੇਖ ਕਰਨ ਵਾਲਾ ਨਹੀਂ ਸੀ ਡੇਢ ਘੰਟਾ ਉਹਨਾਂ ਨੇ ਧਰਮ ਵੀ ਪੁੱਛਿਆ ਨਾਂ ਵੀ ਪੁੱਛਿਆ ਸਾਰਾ ਕੁਝ ਪੁੱਛ ਕੇ ਆਰਾਮ ਨਾਲ ਉਹ ਕਰਕੇ ਆਪਣੇ ਟਿਕਾਣੇ ਤੇ ਚਲੇ ਗਏ ਆ ਸੋ ਇਹ ਜਿਹੜੇ ਪਾਪ ਹੋ ਰਹੇ ਆ ਉਹਨਾਂ ਦੇ ਅਸ਼ੀਰਵਾਦ ਦੇ ਨਾਲ ਹੀ ਦੂਰ ਹੋ ਸਕਦੇ ਸੋ ਬੜੀ ਖੁਸ਼ੀ ਹੈ ਕਿ ਅਸੀਂ ਜਿੰਨੇ ਵੀ ਸਾਡੇ ਤਿਹਾਰ ਆ ਸੀ ਸਾਰੇ ਸਮਾਣਾ ਵਾਸੀ ਇਕੱਠੇ ਹੋ ਕੇ ਮਨਾਣੇ ਆ ਦੇ ਵੀ ਜਿਹੜੀ ਵਰਸੀ ਹੈ ਜਿਹੜੀ ਇਹ ਪਾਵਨ ਜਨਮ ਦਿਨ ਹੈ ਭਗਵਾਨ ਪਰਸ਼ੂਰਾਮ ਜੀ ਦਾ ਅਸੀਂ ਹਮੇਸ਼ਾ ਹੀ ਸਾਰੇ ਇਕੱਠੇ ਹੋ ਕੇ ਧੂਮਤਾਰ ਨਾਲ ਬਣਾਨੇ ਆ ਤੇ ਮੈਂ ਭਗਵਾਨ ਪਰਸ਼ੂਰਾਮ ਜੀ ਦੇ ਚਰਨਾਂ 'ਚ ਇਹ ਹੀ ਪ੍ਰਾਰਥਨਾ ਕਰੂੰਗਾ ਕਿ ਸਾਰਿਆਂ ਦੇ ਜੀਵਨ ਦੇ ਵਿੱਚ ਉਹਨਾਂ ਦਾ ਆਸ਼ੀਰਵਾਦ ਬਣਿਆ ਰਹੇ ਸਾਡੇ ਸਮਾਣਾ ਨਿਵਾਸੀਆਂ ਦੇ ਪਰਿਵਾਰਾਂ 'ਚ ਖੁਸ਼ੀਆਂ ਬਣਿਆ ਰਹਿਣ ਖੇੜੇ ਬਣੇ ਰਹਿਣ ਇਸ ਤਰ੍ਹਾਂ ਹੀ ਆਪਣਾ ਉਹ ਆਸ਼ੀਰਵਾਦ ਬਣਾਏ ਬਣਾ ਕੇ ਰੱਖਣ ਇਸ ਤਰ੍ਹਾਂ ਹੀ ਇਹ ਸਾਡੇ ਜਿਹੜੇ ਤਿਹਾਰ ਐ ਸੀ ਸਾਂਝੇ ਤੌਰ ਤੇ ਮਨਾਉਂਦੇ ਆ ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਜੀ ਮੈਡਮ ਪਰਸ਼ੂਰਾਮ ਜਨਮ ਦਿਤੀ ਆ ਪਹਿਲਾਂ ਤਾਂ ਇਸ ਤਿਹ ਬੋਲਦਾ ਸੀ ਅੱਜ ਬਹੁਤ ਖੁਸ਼ੀ ਦਾ ਦਿਨ ਆ ਜੀ ਸਮਾਣਾ ਵਿਖੇ ਭਗਵਾਨ ਸ੍ਰੀ ਪਰਸ਼ੂਰਾਮ ਜਨਮ ਦਿਤੀ ਬੜੇ ਧੂਮ-ਧਾਮ ਨਾਲ ਮਨਾਈ ਜਾ ਰਹੀ ਆ ਮੈਂ ਇੱਥੋਂ ਦੇ ਪ੍ਰਧਾਨ ਸਾਹਿਬ ਤੇ ਉਹਨਾਂ ਦੀ ਸਮੂਹ ਕਮੇਟੀ ਦਾ ਬਹੁਤ-ਬਹੁਤ ਧੰਨਵਾਦ ਕਰਦੀ ਆ ਜਿਨ੍ਹਾਂ ਨੇ ਅੱਜ ਇਹ ਦਿਹਾੜਾ ਮਨਾ ਕੇ ਸਾਰਿਆਂ ਨੂੰ ਇਕੱਠੇ ਕਰਕੇ ਇੱਕ ਬੜਾ ਹੀ ਸੋਹਣਾ ਜਿਹੜਾ ਮੈਸੇਜ ਉਹ ਦਿੱਤਾ ਸਾਰੇ ਧਰਮਾਂ ਦੇ ਵਰਗਾਂ ਦੇ ਰਾਜਨੀਤਿਕ ਸਾਰੇ ਲੋਕ ਅੱਜ ਇਸ ਪ੍ਰੋਗਰਾਮ ਚ ਆ ਕੇ ਉਹਨਾਂ ਨੇ ਸ਼ਮੂਲੀਅਤ ਕੀਤੀ ਤੇ ਮੈਂ ਅੱਜ ਦੇ ਦਿਨ ਤੇ ਇਹ ਮੈਸੇਜ ਦੇਣਾ ਚਾਹੂੰਗੀ ਕਿ ਜਿਸ ਤਰ੍ਹਾਂ ਕੁਝ ਤਾਕਤਾਂ ਸਾਡੇ ਦੇਸ਼ ਤੇ ਹਮਲਾ ਧਰਮਾਂ ਦੀਆਂ ਵੰਡੀਆਂ ਪਾਈਆਂ ਜਾ ਰਹੀਆਂ ਨੇ ਇਹ ਚੀਜ਼ਾਂ ਨੇ ਜਿਹੜੀਆਂ ਇਹ ਨੀ ਮੈਡਮ ਜਿਹੜਾ ਪਹਿਲਗਾਮ ਹਮਲਾ ਹੈ ਇਸ ਤੇ ਤੁਹਾਡੀ ਕੀ ਪ੍ਰਤੀਕਿਰਿਆ ਹੈ। ਦੇਖੋ ਜੀ ਜੋ ਪਹਿਲਗਾਮ ਤੇ ਹਮਲਾ ਹੋਇਆ ਹੈ ਮੈਂ ਹੁਣ ਇਹ ਮੋਬਾਈਲ ਦੇ ਵਿੱਚ ਦੇਖ ਰਹੀ ਸੀ ਲੰਡਨ ਦੇ ਵਿੱਚ ਵੀ ਉੱਥੇ ਸਾਡੇ ਭਾਰਤ ਵਾਸੀ ਜਿਹੜੇ ਰਹਿ ਰਹੇ ਨੇ ਚਲੋ ਭਾਰਤ ਦੇ ਵਿੱਚ ਤਾਂ ਮੈਂ ਕਹਿੰਦੀ ਆ ਕੋਈ ਅੱਖ ਰਹੀ ਨਹੀਂ ਜਿਹੜੇ ਨਾਮ ਨਾ ਹੋਈ ਹੋਵੇ। 4-4 ਦਿਨ ਪਹਿਲਾਂ ਬੱਚਿਆਂ ਦੇ ਵਿਆਹ ਹੋਏ ਉਹਨਾਂ ਦੇ ਘਰ ਉੱਜੜ ਗਏ ਤੁਸੀਂ ਦੇਖੋ ਮਾਪੇ ਉਹ ਛੋਟੇ-ਛੋਟੇ ਬੱਚੇ ਜਿਨ੍ਹਾਂ ਦੇ ਸਾਹਮਣੇ ਉਹਨਾਂ ਦੇ ਬਾਪ ਨੂੰ ਗੋਲੀ ਮਾਰ ਦਿੱਤੀ ਗਈ। ਤੇ ਇਸ ਤੋਂ ਬੁਰੀ ਗੱਲ ਕੀ ਹੋ ਸਕੀ ਹੈ ਹੋ ਸਕਦੀ ਹੈ ਸੋ ਮੈਂ ਤਾਂ ਇਹੀ ਕਹੂੰਗੀ ਕਿ ਜਿਸ ਤਰ੍ਹਾਂ ਉਹ ਬੱਚਾ ਬੋਲ ਕੇ ਦੱਸ ਰਿਹਾ ਹੈ ਕਿ Hindu ਕੌਣ ਹੈ ਮੁਸਲਮਾਨ ਕੌਣ ਹੈ ਵੱਖ ਹੋ ਜੋ ਸੋ ਇਹ ਜਿਹੜੀ ਚੀਜ਼ ਹੈ ਬਹੁਤ ਬੁਰੀ ਹੈ ਇਹ ਸਾਡੇ ਦੇਸ਼ 'ਚ ਨਹੀਂ ਹੋਣੀ ਚਾਹੀਦੀ ਇਹ ਹਿੰਦੁਸਤਾਨ ਵੱਖ-ਵੱਖ ਧਰਮਾਂ ਦਾ ਵੱਖ-ਵੱਖ ਵਰਗਾਂ ਦਾ ਇੱਕ ਜਿਹੜੇ ਲੋਕ ਰਹਿੰਦੇ ਨੇ ਉਹ ਇੱਕ ਗੁਲਦਸਤਾ ਹੈ ਇਨੇ ਵਿੱਚ ਸਾਰੇ ਲੋਕ ਰਹਿੰਦੇ ਨੇ ਇਸ ਪਿਆਰ ਨੂੰ ਖਤਮ ਕਰਨ ਦੀ ਇਸ ਸਾਂਝ ਨੂੰ ਭਾਈਚਾਰਕ ਸਾਂਝ ਨੂੰ ਤੋੜਨ ਦੀ ਜੋ ਯਤਨ ਹੋ ਰਹੇ ਨੇ ਉਹ ਨਹੀਂ ਹੋਣੇ ਚਾਹੀਦੇ ਮੈਂ ਤਾਂ ਇਹੀ ਕਹੂੰਗੀ ਕਿ ਜੋ ਹੋਇਆ ਬਹੁਤ ਬੁਰਾ ਹੋਇਆ ਹਰ ਬੰਦਾ ਦੇਖੋ ਕੈਂਡਲ ਮਾਰਚ ਕੰਡੇ ਕੱਢੇ ਜਾ ਰਹੇ ਨੇ ਪੁਤਲੇ ਫੁੱਕੇ ਜਾ ਰਹੇ ਨੇ ਖੁਦ ਸਾਡੀ ਮਹਿਲਾ ਕਾਂਗਰਸ ਨੇ ਪੂਰੇ ਹਿੰਦੁਸਤਾਨ ਦੇ ਵਿੱਚ ਹਰ ਸੂਬੇ ਵਿੱਚ ਹਰ ਜ਼ਿਲ੍ਹੇ 'ਚ ਸਾਡੀ ਅਲਕਾ ਲੰਬਾ ਦੀਆਂ ਨਿਰਦੇਸ਼ਾਂ ਤੇ ਹਰ ਜ਼ਿਲ੍ਹਾ ਕੀ ਬਲੌਕ ਲੈਵਲ ਤੇ ਜਿਹੜੇ ਹੈ ਕੈਂਡਲ ਮਾਰਚ ਕੀਤੇ ਗਏ ਨੇ ਸੋ ਬਹੁਤ ਹੀ ਕਬੂਰੀ ਗੱਲ ਹੋਏ ਨਹੀਂ ਹੋਣੀ ਚਾਹੀਦੀ। ਪੰਜਾਬ ਦਗਨੀਆ ਵਿਦਮੇ ਮਹਾਵੀਰ ਆਧਿਮੀ ਅਨੋ ਪਰਸ਼ੂਰਾਮ ਪ੍ਰਚੋਦਿਆ ਜਿਸ ਤਰ੍ਹਾਂ ਮੇਰੇ ਤੋਂ ਪਹਿਲਾਂ ਵੀ ਮੰਤਰੀ ਸਾਹਿਬ ਨੇ ਹੋਰ ਬੁਲਾ ਰਹਿਆਂ ਨੇ ਵੀ ਭਗਵਾਨ ਪਰਸ਼ੂਰਾਮ ਜੀ ਬਾਰੇ ਦੱਸਿਆ ਮੈਂ ਵੀ ਉਹਨਾਂ ਦੀ ਸਾਰਿਆਂ ਦਾ ਮੈਂ ਤਾਦੀਦ ਕਰਦਾ ਕਿਉਂਕਿ ਭਗਵਾਨ ਪਰਸ਼ੂਰਾਮ ਜੀ ਨੇ ਜਦੋਂ ਅਤਿਆਚਾਰ ਹੋ ਰਿਹਾ ਸੀ ਜਗਤਾਚਾਰ ਨੂੰ ਖਤਮ ਕਰਨ ਦੇ ਲਈ ਆਪਣਾ ਪਰਚਾ ਜਿਹੜਾ ਉਠਾਇਆ ਸੀ ਤੇ ਸਾਰੇ ਸਮਾਜ ਨੂੰ ਮਿਲ ਜੁਲ ਕੇ ਉਹਨਾਂ ਨੇ ਰਹਿਣ ਦੀ ਸਿੱਖਿਆ ਦਿੱਤੀ ਸੀ ਅਸੀਂ ਸਮੂਹ ਸ਼ਹਿਰ ਨਵਾਸੀ ਜਿਹੜੇ ਇੱਥੇ ਸਾਰੇ ਵੱਖ-ਵੱਖ ਧਰਮਾਂ ਦੇ ਵੱਖ-ਵੱਖ ਜਾਤਾਂ ਦੇ ਸਾਰੇ ਸਾਡੇ ਇੱਥੇ ਪ੍ਰੋਗਰਾਮ 'ਚ ਹਰ ਸਾਲ ਆਉਂਦੇ ਨੇ ਅਤੇ ਹਰ ਸਾਲ ਹੀ ਅਸੀਂ ਬੜੇ ਧੂਮ-ਧਾਮ ਨਾਲ ਇਸ ਪ੍ਰੋਗਰਾਮ ਨੂੰ ਮਨਾਉਂਦੇ ਆ ਐਨੇ ਕਹਿੰਦਾ ਮੈਂ ਸਾਰੇ ਦੇਸ਼ ਵੱਲੋਂ ਪਵਨ ਪਾਸੂ ਰਾਮ ਜੀ ਦੇ ਜਨਮ ਦਿਨ ਬਹੁਤ-ਬਹੁਤ ਮੁਬਾਰਕਬਾਦ